ਇਹ ਇੱਕ ਨਾ ਹਾਈ ਕੋਰਟ ਦੇ ਆਰਡਰ ਸੀ, PCL ਦੇ 48 ਮਕਾਨ ਸੀ ਜਿਹੜੇ ਖਾਲੀ ਕਰਾਉਣ ਨੂੰ ਕਿਹਾ ਸੀ। ਆਲਮੋਸਟ ਸਾਰੇ ਮਕਾਨ ਖਾਲੀ ਹੋ ਗਏ ਨੇ, ਹੁਣ ਤਾਂ ਇੱਥੇ ਸੀਲ ਲਾ ਰਹੇ ਨੇ ਉਹ ਆਪਣੇ।
ਪਹਿਲਾਂ ਵੀ ਗਏ ਸੀ ਸਰ, ਕੁਝ ਉਹਨਾਂ ਟਾਈਮ ਦਿੱਤਾ ਸੀ?
ਹਾਂ, ਪਹਿਲਾਂ ਇਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਸੀ।
ਤੇ ਹੁਣ
आप क्यों खींच रहे हो फोटो? क्यों खींच रहे हो?
यार, तुझे क्या करना है?
जो मैं दे रहा हूँ। कितनी ड्यूटी खत्म कर दी तुम लोगों ने।
बहुत गर्मी है। वैक्स अच्छा। कपड़ा ले आए क्या? अभी है, चल जाएगा। चलेगा, अब ज़्यादा क्वार्टर नहीं रहेगा, थोड़ा सा काम रह गया।
हाँ जी, नेक्स्ट।
ਇਸ ਤਰ੍ਹਾਂ ਸੀਗਾ ਜੀ, ਜਿਹੜੀ PNFC ਸੀਗੀ ਨਾ ਜੀ, ਇਹ ਬੰਦ ਹੋਈ ਹੈ ਹਾਈ ਕੋਰਟ ਦੇ ਆਰਡਰ ਤੇ ਜੀ, ਕਿਉਂਕਿ ਇਹ ਸਿੱਕ ਯੂਨਿਟ ਸੀਗੀ, ਚੱਲ ਨਹੀਂ ਸਕੀ। ਤਾਂ ਉਸ ਦੇ ਮੁਤਾਬਕ ਜਿਹੜਾ ਸੀਗਾ ਕਿ ਹਾਈ ਕੋਰਟ ਨੇ ਇਹਨੂੰ ਬੰਦ ਕਰਨ ਦੇ ਆਦੇਸ਼ ਦਿੱਤੇ ਸੀਗੇ ਔਰ ਉਸੇ ਨੂੰ ਹੀ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਨ ਵਾਸਤੇ ਅੱਜ ਜਿਹੜੇ ਲਿਕੁਇਡੇਟਰ ਦੇ ਕਰਮਚਾਰੀ ਹੈ ਉਹ ਆਏ ਹੈਗੇ, ਤਾਂ ਕਿ ਜਿਹੜੇ ਮਕਾਨ ਹਲੇ ਸੀਲ ਨਹੀਂ ਸੀ ਹੋ ਸਕੇ, ਉਹ ਇਹ ਸੀਲ ਕਰਕੇ ਜੋ ਆਪਣੀ ਰਿਪੋਰਟ ਹੈ ਅੱਗੇ ਹਾਈ ਕੋਰਟ ਨੂੰ ਜਾ ਕੇ ਦੇਣਗੇ, ਜਿਸ ਦੇ ਬੇਸ ਤੇ ਜਿਹੜੀ ਹੈ ਕਿ ਇਹ ਜਿਹੜੀ ਸਾਰੀ ਜ਼ਮੀਨ NFL ਦੀ ਹੈ ਜੀ, ਔਰ ਜਿਸ ਜ਼ਮੀਨ ਤੇ ਮਤਲਬ ਕਲੋਨੀ ਹੈਗੀ ਹੈ, ਉਹ ਜਿਹੜੀ ਜ਼ਮੀਨ ਹੈ ਸਾਰੀ NFL ਨੂੰ ਵਾਪਸ ਜਾਏਗੀ ਜੀ। ਉਹ ਇਹੀ ਸਾਡੇ ਹਾਈ ਕੋਰਟ ਦੇ ਆਰਡਰ ਹੈਗੇ ਆ ਵੀ ਕਲੋਨੀ ਖਾਲੀ ਕਰਾਓ ਔਰ ਜ਼ਮੀਨ ਜਿਹੜੀ ਹੈ ਵਾਪਸ NFL ਨੂੰ ਵਾਪਸ ਕਰੋ ਜੀ।
ਕਿੰਨੇ ਪਰਿਵਾਰ ਰਹਿੰਦੇ ਸੀਗੇ ਜਿਹਨਾਂ ਨੂੰ ਟਾਈਮ ਦਿੱਤਾ ਗਿਆ ਸੀ, ਪਿੱਛੇ ਵੀ ਆਏ ਸੀਗੇ?
ਸਰ, ਜਿਸ ਵੇਲੇ ਪਿਛਲੀ ਵਾਰ ਆਏ ਸੀਗੇ, ਇਹਨਾਂ ਕੋਲ ਤਕਰੀਬਨ 45 ਕੁ ਪਰਿਵਾਰ ਸੀਗੇ ਜੀ, ਜਿਨ੍ਹਾਂ ਨੇ ਸਾਨੂੰ ਨਿਵੇਦਨ ਕੀ, ਇਹਨਾਂ ਨੇ ਰਿਕੁਐਸਟ ਕੀਤੀ ਸੀਗੀ। ਤਾਂ ਇਹਨਾਂ ਨੇ ਕਿਹਾ ਸੀ ਨਹੀਂ ਵੀ ਸਾਡੀ ਵੀ ਮਜਬੂਰੀ ਹੈਗੀ ਹੈ। OL ਸਾਹਿਬ ਨੇ ਵੀ ਇਹ ਕੀਤੀ ਸਾਡੀ ਮਜਬੂਰੀ ਹੈ, ਮੈਂ ਜ਼ਿਆਦਾ ਟਾਈਮ ਨਹੀਂ ਦੇ ਸਕਦਾ। ਕੋਈ ਹਾਈ ਕੋਰਟ ਵੀ ਕਹਿ ਰਿਹਾ ਕਿ ਤੁਸੀਂ ਜਾਂ ਤਾਂ ਕਿਰਾਇਆ ਦਿਓ ਜਾਂ ਖਾਲੀ ਕਰੋ, ਕਿਉਂਕਿ ਇਹ ਜ਼ਮੀਨ ਵਾਪਸ NFL ਨੂੰ ਜਾਣੀ ਹੈ। ਉਸ ਦੇ ਜਿਹੜੇ ਹੈਗੇ ਆ, ਜਿਹੜੇ ਇਹਨਾਂ ਨੇ ਸਾਨੂੰ ਉਸ ਵੇਲੇ 15 ਦਿਨ ਦਾ ਟਾਈਮ ਦੇ ਗਏ ਸੀਗੇ ਇਹ, ਔਰ ਇਹਨਾਂ ਨੇ ਕਿਹਾ ਸੀ ਕਿ 24 ਜੂਨ ਨੂੰ ਤੁਸੀਂ ਖਾਲੀ ਕਰਕੇ ਜਾਓਗੇ, ਔਰ ਅੱਜ ਲਾਸਟ ਡੇ ਸੀਗਾ, ਔਰ ਲਾਸਟ ਡੇ ਵਾਲੇ ਦਿਨ ਆ ਕੇ ਇਹਨਾਂ ਨੇ ਕਲੋਨੀ ਸੀਲ ਕਰ ਲਈ ਹੈ।
ਠੀਕ ਹੈ ਜੀ ਸਰ, thank you.
ਠੀਕ ਹੈ।
ਸਰ, ਅੱਜ ਟੀਮ ਪੂਰੀ ਪਹੁੰਚੀ ਆ ਪੀਏਸੀਐਲ, ਕੀ ਕਰ ਰਹੇ, ਕੀ ਕਾਰਨ ਕੀ ਸੀ ਜੀ?
ਇਹ ਇੱਕ ਨਾ ਹਾਈ ਕੋਰਟ ਦੇ ਆਰਡਰ ਸੀ, PCL ਦੇ 48 ਮਕਾਨ ਸੀ ਜਿਹੜੇ ਖਾਲੀ ਕਰਾਉਣ ਨੂੰ ਕਿਹਾ ਸੀ। ਆਲਮੋਸਟ ਸਾਰੇ ਮਕਾਨ ਖਾਲੀ ਹੋ ਗਏ ਨੇ, ਹੁਣ ਤਾਂ ਇੱਥੇ ਸੀਲ ਲਾ ਰਹੇ ਨੇ ਉਹ ਆਪਣੇ।
ਪਹਿਲਾਂ ਵੀ ਗਏ ਸੀ ਸਰ, ਤੁਸੀਂ ਉਹਨਾਂ ਟਾਈਮ ਦਿੱਤਾ ਸੀ?
ਹਾਂ, ਪਹਿਲਾਂ ਇਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਸੀ।
ਤੇ ਹੁਣ ਖਾਲੀ ਸਾਰੇ ਸੀ?
ਹਾਂ, ਹੁਣ ਸਾਰੇ ਕੁਆਟਰ ਖਾਲੀ ਸੀ, ਹੁਣ ਉਹ ਆਪਣੀ ਸੀਲਾਂ ਲਾ ਰਹੇ ਨੇ।